ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਆਓ ਤੁਹਾਨੂੰ ਦਿਖਾਉਂਦੇ ਹਾਂ ਭਗਵੰਤ ਮਾਨ ਤੇ ਕੈਬਨਿਟ ਮੰਤਰੀ ਬੀਬਾ ਅਨਮੋਲ ਗਗਨ ਮਾਨ ਦੇ ਖਰੜ ਖੇਤਰ ਦੇ, ਜਿੱਥੇ 5 ਤੋਂ 6 ਸਾਲ ਤੋਂ ਐਸਬੀਪੀ ਕਲੋਨੀ ਦੇ ਬਾਹਰ ਪਾਣੀ ਨਾਲ ਜਲਥਲ ਹੋਈ ਪਈ ਹੈ ਤੇ ਸੜਕਾਂ ਤੇ ਗੋਡੇ-ਗੋਡੇ ਬੁਰਾ ਹਾਲ ਹੈ। ਲੋਕਾਂ ਦਾ ਕਹਿਣਾ ਹੈ ਕਿ 10 ਮਿੰਟ ਦੀ ਬਰਸਾਤ ਖੇਤਰ ਵਿੱਚ ਕਹਿਰ ਮਚਾ ਦਿੰਦੀ ਹੈ। ਤਸਵੀਰਾਂ ਸਾਫ਼ ਹਨ, ਤੁਸੀਂ ਵੇਖ ਵੀ ਸਕਦੇ ਹੋ ਕਿ ਇੱਥੇ ਕੀ ਹਾਲ ਹੁੰਦਾ ਹੈ ਬਰਸਾਤਾਂ ਦੇ ਦਿਨਾਂ 'ਚ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਉਹ ਹਰ ਅਫਸਰ ਨਾਲ ਵੀ ਗੱਲਬਾਤ ਕਰ ਚੁੱਕੇ ਹਨ, ਪਰ ਕਿਸੇ ਨੇ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਕੀਤੀ।
ਕੀ ਮਸਲਾ ਹੈ ਜਿਹੜਾ ਅੱਜ ਇਕੱਠੇ ਹੋਏ ਹੋ?
ਮਸਲਾ ਇਹ ਹੈ ਜੀ, 9 ਨੰਬਰ ਗੇਟ ਦਾ ਕਈ ਵਾਰੀ ਇਹਨਾਂ ਨੂੰ ਕਮੇਟੀ ਨੂੰ ਅਸੀਂ ਦਰਖਾਸਤਾਂ ਵੀ ਦੇ ਲਈਆਂ ਤਾਂ ਕਹਿ ਵੀ ਲਿਆ, ਵਰਬਲੀ ਵੀ ਕਹਿ ਲਿਆ, ਪਰ ਸਾਡੇ ਇਲਾਕੇ ਦਾ ਇੰਨਾ ਕੁ ਬੁਰਾ ਹਾਲ ਹੈ ਜਿਹਦਾ ਕੋਈ ਅੰਤ ਹਿਸਾਬ ਨਹੀਂ। ਕਹਿ ਕਹਿ ਕੇ ਥੱਕ ਚੁੱਕੇ ਆ। ਬਰਸਾਤ ਥੋੜੀ ਪੈਂਦੀ ਹੈ, ਟੋਭਾ ਜ਼ਿਆਦਾ ਬਣ ਜਾਂਦਾ ਔਰ ਐਡਾ ਵੱਡਾ ਟੋਭਾ ਐਸਬੀਪੀ ਸਾਹਮਣੇ ਕਲੋਨੀ ਹੈ, ਉਹ ਸੀਵਰੇਜ ਦਾ ਪਾਣੀ ਛੱਡ ਦਿੰਦੇ ਨੇ। ਉਹਦੇ ਬਾਰੇ ਵੀ ਕਈ ਵਾਰੀ ਕੰਪਲੇਂਟਾਂ ਮਾਰਕੀਟ ਕਰ ਚੁੱਕੀ ਹੈ, ਇਲਾਕਾ ਕਈ ਵਾਰੀ ਨਾਕੇ ਲਾ ਚੁੱਕਿਆ, ਬੰਦ ਕਰ ਚੁੱਕੇ ਆ, ਉਹਦੇ ਬਾਵਜੂਦ ਵੀ ਇਹ ਇਲਾਕੇ ਦਾ ਸੁਧਾਰ ਨਹੀਂ ਹੋ ਰਿਹਾ। ਸਾਡੀ ਬਾਰ-ਬਾਰ ਕਮੇਟੀ ਨੂੰ ਇਹੀ ਬੇਨਤੀ ਹੈ, ਐਮਸੀ ਸਾਹਿਬ ਨੂੰ ਵੀ ਬੇਨਤੀ ਹੈ ਕਿ ਇਸ ਇਲਾਕੇ ਵੱਲ ਕੋਈ ਧਿਆਨ ਦਿਓ। ਅੱਜ ਵੀ ਮੇਰੀ ਕਈ ਅਫਸਰ ਸਾਹਿਬਾਂ ਨਾਲ ਗੱਲ ਹੋਈ ਹੈ, ਉਹ ਕਹਿੰਦੇ ਵੀ ਇਹਦਾ ਅਸੀਂ ਮਸਲਾ ਹੱਲ ਕਰਾਵਾਂਗੇ, ਪਰ ਹੋ ਨਹੀਂ ਰਿਹਾ।
ਕਿੰਨੇ ਟਾਈਮ ਤੋਂ ਤੰਗ ਹੋ?
ਇਹ ਮੇਰਾ ਖਿਆਲ ਹੈ ਜੀ ਮੇਰੇ 5-6 ਸਾਲ ਹੋ ਗਏ ਨੇ ਇਹੀ ਹਾਲ ਚੱਲਿਆ ਆ ਰਿਹਾ।
ਇਹ ਪਾਣੀ ਕਿੰਨੇ ਟਾਈਮ ਤੋਂ ਖੜਦਾ?
5-6 ਸਾਲ ਤੋਂ ਪਾਣੀ ਖੜ ਰਿਹਾ ਜੀ।
ਮੀਂਹ ਕਿੰਨਾ ਕੁ ਪਿਆ?
ਮੀਂਹ ਤਾਂ ਐਵੇਂ 10 ਮਿੰਟ ਪੈਂਦਾ, 20 ਮਿੰਟ ਪੈਂਦਾ, 10 ਦਿਨ ਵਾਸਤੇ ਇੱਥੇ ਪਾਣੀ ਖੜਾ ਰਹਿ ਜਾਂਦਾ।
ਇਹ ਪਾਣੀ ਆਂਦਾ ਕਿੱਥੋਂ ਫਿਰ?
ਪਾਣੀ ਐਸਬੀਪੀ ਇਧਰੋਂ ਸੀਵਰੇਜ ਛੱਡਦੀ ਹੈ ਜੀ।
ਤੁਸੀਂ ਰੋਕਿਆ ਨਹੀਂ ਕਦੇ?
ਕਈ ਵਾਰੀ ਰੋਕ ਲਿਆ ਜੀ, ਕਈ ਵਾਰੀ ਐਜੀਟੇਸ਼ਨਾਂ ਹੋ ਲਈਆਂ, ਉਹਦੇ ਬਾਵਜੂਦ ਵੀ ਕੋਈ ਐਕਸ਼ਨ ਹੋ ਹੀ ਨਹੀਂ ਰਿਹਾ। ਸਾਰੇ ਖਰੜ ਦਾ ਹਾਲ ਮਾੜਾ ਹੈ, ਸਾਡਾ ਤਾਂ ਹਾਲ ਹੈ ਮਾੜਾ ਹੀ ਹੈ, ਖਰੜ ਸਾਰੇ ਖਰੜ ਦਾ ਹਾਲ ਮਾੜਾ ਕੀਤਾ ਪਿਆ। ਕੋਈ ਕਿਸੇ ਪਾਸੇ ਚਲੇ ਜਾਓ ਤੁਸੀਂ, ਅੰਦਰ ਸ਼ਿਵਾਲਿਕ ਸਿਟੀ ਦੇ ਅੰਦਰ ਚਲੇ ਜਾਓ, ਉੱਥੇ ਸੀਵਰੇਜ ਪਟਿਆ ਜਾ ਰਿਹਾ, ਉੱਥੇ ਵੀ ਹੁਣ ਅੱਜ ਲੰਘਣਾ ਔਖਾ ਹੋਇਆ ਪਿਆ ਲੋਕਾਂ ਵਾਸਤੇ।
ਤੁਸੀਂ ਕੀ ਨਾਮ ਤੁਹਾਡਾ ਤੇ ਕਿਹੜੀ ਦੁਕਾਨ?
ਸੰਦੀਪ ਸਿੰਘ ਹੈ ਜੀ, ਮੇਰੀ ਸਾਹਮਣੇ ਦਵਾਈਆਂ ਦੀ ਦੁਕਾਨ ਹੈ ਜੀ ਸ਼ਿਵਾਲਿਕ ਸਿਟੀ 'ਚ 16 ਨੰਬਰ।
ਕੀ ਇਸ਼ੂ ਹੈ?
ਇੱਥੇ 10 ਸਾਲ ਤੋਂ ਮੈਂ ਤੇ ਬੁਰਾ ਹਾਲ, 6 ਸਾਲ ਨਹੀਂ 10 ਸਾਲ ਤੋਂ ਇਸ ਇਲਾਕੇ ਦਾ ਕਦੀ ਸੁਧਾਰ ਨਹੀਂ ਵੇਖਿਆ ਆਪਾਂ। 10 ਮਿੰਟ ਦੀ ਬਾਰਿਸ਼ ਆਉਂਦੀ ਪੂਰਾ ਟੋਭਾ ਬਣ ਜਾਂਦਾ ਔਰ ਇਹ ਪਾਣੀ ਕਦੀ ਵੀ ਨਹੀਂ ਇੱਥੇ ਨਿਕਲਿਆ, ਨਾ ਕਦੀ ਨਿਕਾਸੀ ਹੋਈ। ਅਸੀਂ ਤਾਂ ਸਿਰਫ ਇਹੀ ਹੈ ਦਰਖਾਸਤ ਸਾਡੀ ਸਾਰਿਆਂ ਅੱਗੇ, ਅਸੀਂ ਅਫਸਰਾਂ ਨੂੰ ਵੀ ਮਿਲ ਆਏ ਆ, ਐਸਡੀਓ ਐਕਸੀਅਨ ਨੂੰ ਵੀ, ਐਮਸੀ ਸਾਹਿਬ ਨਾਲ ਵੀ ਗੱਲ ਹੋ ਗਈ ਹੈ, ਉਹ ਕਹਿੰਦੇ ਕਰਾ ਦਿੰਨੇ, ਪਰ ਹਜੇ ਤੱਕ ਇਹਦਾ ਕੋਈ ਹੱਲ ਸਾਨੂੰ ਨਜ਼ਰ ਨਹੀਂ ਆਉਂਦੀ। ਸਾਡੀ ਉਹਨਾਂ ਅੱਗੇ ਵੀ ਇਹੀ ਬੇਨਤੀ ਹੈ ਕਿ ਇਹਦਾ ਜਲਦੀ ਤੋਂ ਜਲਦੀ ਹੱਲ ਕਰਾ ਦਿੱਤਾ ਜਾਵੇ ਤਾਂ ਕਿ ਆਹ ਜਿਹੜਾ ਬਿਲਕੁਲ ਅੱਗੇ ਡੇਂਗੂ ਫੈਲਣ ਦੀ, ਬਿਮਾਰੀਆਂ ਫੈਲਣ ਦਾ, ਮਾਰਕੀਟ ਦਾ ਵਪਾਰ ਰੁਕਿਆ ਪਿਆ, ਬਹੁਤ ਚੀਜ਼ਾਂ ਫਰਕ ਪੈਂਦੀਆਂ ਜੀ।
ਮਾਰਕੀਟ ਬੰਦ ਹੋਈ ਪਈ ਹੈ ਜੀ।
ਜਦੋਂ ਤੁਹਾਡੇ ਕੋਲ ਕੋਈ ਦਵਾਈ ਦੀ ਤੁਸੀਂ ਦੱਸਿਆ ਦੁਕਾਨ ਹੈ, ਦਵਾਈ ਤਾਂ ਬਹੁਤ ਜ਼ਰੂਰੀ ਹੈ, ਗਾਹਕ ਫਿਰ ਕਿਵੇਂ ਸਮਾਨ ਲੈਣ ਆਉਂਦਾ?
ਗਾਹਕ ਜੀ ਜਿਹੜੀ ਆਪਣੀ ਗੱਡੀ ਆ, ਗੱਡੀ ਤੇ ਆਉਂਦਾ, ਵੈਸੇ ਤੇ ਗਾਹਕ ਆ ਹੀ ਨਹੀਂ ਰਹੇ, ਮਾਰਕੀਟ ਦਾ ਇੰਨਾ ਕੁ ਹਾਲ ਹੈ ਬੁਰਾ, ਕਿਉਂਕਿ ਇਸ ਪਾਣੀ ਵਿੱਚ ਕੌਣ ਚੱਲ ਕੇ ਆਊਗਾ।
ਇੱਥੇ ਬੱਚੇ ਵੀ ਸਕੂਲਾਂ 'ਚ ਪੜ੍ਹਦੇ ਹੋਣਗੇ, ਜਿਹੜੇ ਨੇੜੇ ਤੇੜੇ ਹੁਣ ਬੱਸਾਂ ਆਉਂਦੀਆਂ ਹੋਣਗੀਆਂ, ਫਿਰ ਉਹ ਕਿਵੇਂ ਲੈਂਦੇ ਹੋ, ਕਿੱਥੋਂ ਲੈਂਦੇ ਹੋ ਬੱਚਿਆਂ ਨੂੰ?
ਉਹ ਬੱਚਿਆਂ ਨੂੰ ਜੀ ਇੱਥੇ ਹੀ ਮਿੱਟੀ ਤੇ ਪਾਣੀ ਦੇ ਵਿੱਚ ਹੀ ਉਤਾਰ ਕੇ ਜਾਂਦੇ ਨੇ ਤੇ ਬੁਰੀ ਹਾਲਤ ਹੈ, ਕੋਈ ਇਸ ਏਰੀਏ ਤੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ।
ਆਂਟੀ, ਕੀ ਨਾਮ ਤੁਹਾਡਾ ਤੇ ਕਿਹੜਾ ਤੁਹਾਡਾ ਦੁਕਾਨ ਹੈ?
ਮੇਰੀ ਆਟੋ ਟੈਕ ਦੁਕਾਨ ਹੈ, ਗੁਰਮੀਤ ਕੌਰ ਮੇਰਾ ਨਾਂ ਹੈ।
ਹਾਂਜੀ।
14 ਜੂਨ ਤੋਂ ਮੈਂ ਐਮਸੀ ਨੂੰ ਡੇਲੀ ਰਿਪੋਰਟਾਂ ਪਾ ਰਹੀ ਹਾਂ ਪਾਣੀ ਦੀਆਂ, ਡੇਲੀ ਫੋਨ ਕਰ ਰਹੀ ਹਾਂ, ਪਰ ਮੇਰੀ ਕੋਈ ਸੁਣਵਾਈ ਨਹੀਂ। ਉਹ ਰੋਜ਼ ਕਹਿੰਦਾ ਹੈ ਮੀਟਿੰਗ ਹੋ ਰਹੀ ਹੈ, ਮੀਟਿੰਗ ਹੋ ਰਹੀ ਹੈ, ਅੱਜ ਤੁਹਾਡਾ ਫੈਸਲਾ ਹੋ ਜਾਏਗਾ, ਅੱਜ ਫੈਸਲਾ ਹੋ ਜਾਏਗਾ, ਪਰ ਫੈਸਲਾ ਨਹੀਂ ਹੁੰਦਾ ਹੈਗਾ। ਪਾਣੀ ਤਾਂ ਆਉਂਦੀ ਹੈ ਸਿਰਫ 10 ਮਿੰਟ ਬਾਰਿਸ਼ ਆਉਂਦੀ ਹੈ ਜਾਂ 20 ਮਿੰਟ ਬਾਰਿਸ਼ ਆਉਂਦੀ ਹੈ। ਡੇਲੀ ਇੱਥੇ 5 ਬੰਦੇ 6 ਬੰਦੇ ਗਿਰਦੇ ਹੈਗੇ ਨੇ। ਦੇਖੋ ਸੜਕਾਂ ਤੇ ਖੱਡੇ ਬਣੇ ਹੋਏ ਨੇ। ਇਹ ਮੋਟਰ ਇਹਨਾਂ ਦੇ ਅੱਗੇ ਅਸੀਂ ਲੋਕ ਵੀ ਲਗਾਏ, ਪਰ ਇਹ ਮੋਟਰ ਦਾ ਲੋਕ ਖੋਲ ਲੈਂਦੇ ਹੈਗੇ ਨੇ ਐਸਬੀਪੀ ਵਾਲੇ, ਆਫਿਸ ਵਾਲੇ।
ਕੌਣ? ਹੂੰ ਹੂੰ
ਅਸੀਂ ਮਾਰਕੀਟ ਵਾਲਿਆਂ ਨੇ 3 ਵਾਰੀ ਇਹਨਾਂ ਦੇ ਗੇਟ ਵੀ ਬੰਦ ਕੀਤੇ ਨੇ, ਪਰ ਇਹਨਾਂ ਤੇ ਕੋਈ ਅਸਰ ਨਹੀਂ ਹੈ। ਜਿਸ ਰਾਹੀਂ ਨਾਲੀ ਰਾਹੀਂ ਪਾਣੀ ਆਉਂਦਾ ਮੋਟਰ ਰਾਹੀਂ, ਉਹ ਅਸੀਂ ਨਾਲੀ ਵੀ ਬੰਦ ਕਰ ਦਿੱਤੀ ਇਹਨਾਂ ਦੀ, ਸੀਮਟ ਲਾ ਕੇ ਬੰਦ ਕਰਤੀ, ਮਿੱਟੀ ਲਾ ਕੇ ਬੰਦ ਕਰਤੀ, ਪਰ ਇਹ ਫਿਰ ਖੋਲ ਲੈਂਦੇ ਨੇ। ਉਹ ਕਹਿੰਦੇ ਨੇ ਕਮੇਟੀ ਦਾ ਕੰਮ ਹੈ ਪਾਣੀ ਨੂੰ ਬਾਹਰ ਕੱਢਣਾ, ਸਾਡਾ ਕੋਈ ਕੰਮ ਨਹੀਂ ਹੈ, ਐਸਬੀਪੀ ਵਾਲੇ ਦਾ ਪ੍ਰਧਾਨ ਕਹਿੰਦਾ।
ਹੂੰ
ਮੈਂ ਖੁਦ ਕੋਲ ਖੜੀ ਸੀ, ਐਮਸੀ ਮਨਮੋਹਨ ਸਿੰਘ ਖੜਾ ਸੀ ਕੋਲ, ਉਹ ਕਹਿੰਦਾ ਜੀ ਕਮੇਟੀ ਵਾਲੇ ਪਾਣੀ ਕੱਢਣ, ਸਾਡੇ ਕੋਈ ਮਤਲਬ ਨਹੀਂ ਹੈ ਪਾਣੀ ਦਾ। ਹੁਣ ਕਹਿੰਦੇ ਨੇ ਕਿ ਰੋਜ਼ ਫੈਸਲੇ ਹੋ ਜਾਣਗੇ, ਹੋ ਜਾਣਗੇ, ਪਰ ਫੈਸਲਾ ਕੋਈ ਨਹੀਂ ਹੁੰਦਾ ਹੈਗਾ। ਮਾਰਕੀਟ ਬਹੁਤ ਦੁਖੀ ਹੈ, ਮਾਰਕੀਟ ਦਾ ਬਿਜ਼ਨਸ ਠੱਪ ਹੋਇਆ ਪਿਆ ਹੈਗਾ, ਕਿਰਾਏ ਨਿਕਲਦੇ ਨਹੀਂ ਹੈ, ਦੁਕਾਨਦਾਰ ਬੰਦ ਕਰੀ ਜਾ ਰਹੇ ਨੇ, ਦੁਕਾਨਾਂ ਛੱਡੀ ਜਾ ਰਹੇ ਨੇ।
ਦੁਕਾਨਾਂ ਛੱਡੀ ਜਾ ਰਹੇ ਨੇ।
ਕਿਉਂ ਛੱਡੀ ਜਾ ਰਹੇ ਹੈ? ਇਹਨਾਂ ਦੀ ਸੜਕ ਬਣਨੀ ਸੀ, ਐਮਸੀ ਨੇ ਕਿਹਾ ਕਿ ਸਾਰੀ ਸੜਕ ਬਣਨੀ ਹੈ, ਪਰ ਇਹ ਮਾਰਕੀਟ ਦਾ ਟੋਟਾ ਛੱਡਿਆ ਗਿਆ, ਅੱਗੋਂ ਦੀ ਸੜਕ ਬਣਾ ਦਿੱਤੀ ਗਈ। ਜਦੋਂ ਬਣਾ ਰਹੇ ਸੀ ਅਸੀਂ ਕਿਹਾ ਕਿਉਂ ਟੋਟਾ ਛੱਡ ਰਹੇ ਹੋ? ਕਹਿੰਦੇ ਜੀ ਤੁਹਾਡਾ ਬਾਅਦ ਚੋਂ ਬਣਾਵਾਂਗੇ। ਸੜਕ ਬਣਾ ਕੇ ਚਲੇ ਗਏ, ਪਰ ਕੋਈ ਸੜਕ ਦਾ ਟੋਟਾ ਨਹੀਂ ਬਣਦਾ। ਇਹਦਾ ਸਾਨੂੰ ਜਵਾਬ ਦਿੱਤਾ ਜਾਏ। ਸਾਨੂੰ ਕਮੇਟੀ ਤੇ ਅਸੀਂ ਦਰਖਾਸਤ ਕਰਦੇ ਹਾਂ ਕਿ ਐਮਸੀ ਦੀ ਪੁੱਛਿਆ ਜਾਏ ਕਿਉਂ ਨਹੀਂ ਸਾਡੇ ਕੰਮ ਹੋ।
ਕੀ ਨਾਮ ਹੈ ਐਮਸੀ ਦਾ?
ਮਨਮੋਹਨ ਸਿੰਘ ਐਮਸੀ।
ਤੇ ਪਾਣੀ ਲੱਗਦਾ ਕਿੱਥੋਂ ਆਂਦਾ, ਕਿੱਥੋਂ ਹੈ ਨਾ? ਮੇਨ ਤਾਂ ਇਹ ਇਸ਼ੂ ਹੈ ਵੀ ਬਰਸਾਤ ਤਾਂ 10 ਮਿੰਟ ਖੜਿਆ ਵੀ ਨਹੀਂ ਜੇ।
ਐਸਬੀਪੀ ਵਾਲੇ ਮੋਟਰ ਚਲਾ ਕੇ ਪਾਣੀ ਛੱਡਦੇ ਨੇ, ਗੰਦਾ ਪਾਣੀ ਛੱਡਦੇ ਨੇ, ਉਹਦੇ 'ਚ ਗੰਦਗੀ ਫੈਲਦੀ ਹੈ, ਮੱਛਰ ਆਉਂਦੇ ਆ, ਬੱਚੇ ਵੀ ਸਕੂਲਾਂ ਦੇ ਜਿਹੜੇ ਜਾਂਦੇ ਆ ਇੱਥੋਂ ਹੀ ਨਿਕਲ ਕੇ ਜਾਂਦੇ।
ਕੋਈ ਹੋਰ ਕਲੋਨੀ ਵੀ ਹੈ?
ਐਸਬੀਪੀ ਹੈ, ਐਸਬੀਪੀ ਗਾਰਡੀਆਂ ਹੈ, ਇੱਕੋ ਹੀ ਮਾਲਕ ਹੈ ਇਹਦਾ ਬਾਣੀਆਂ, ਦੋਨੋਂ ਹੀ ਉਹਦੀਆਂ।
ਮਤਲਬ ਦੋ ਕਲੋਨੀਆਂ।
ਜਦੋਂ ਪਹਿਲੀ ਕੱਲੀ ਐਸਬੀਪੀ ਸੀ ਕੋਈ ਪਾਣੀ ਦੀ ਸਮੱਸਿਆ ਨਹੀਂ ਸੀ। ਜਿਸ ਦਿਨ ਦੀ ਐਸਬੀਪੀ ਗਾਰਡੀਅਨ ਬਣੀ ਹੈ ਉਸ ਦਿਨ ਦੀ ਸਮੱਸਿਆ ਪਾਣੀ ਦੀ ਹੈ।
ਨਸ਼ਾ ਤਸਕਰਾਂ ਖਿਲਾਫ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਡੀਜੀਪੀ ਪੰਜਾਬ ਅਤੇ ਸੀਐਮ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤੇ ਜ਼ਿਲ੍ਹਾ ਕਪੂਰਥਲਾ ਪੁਲਿਸ ਥਾਣਾ ਸਿਟੀ ਦੇ ਪਾਸੋਂ ਪੁਲਿਸ ਥਾਣਾ ਸਿਟੀ ਵੱਲੋਂ ਤਿੰਨ ਨਸ਼ਾ ਤਸਕਰਾਂ ਦੀ 1 ਕਰੋੜ 25 ਲੱਖ ਰੁਪਏ ਦੀ ਜਾਇਦਾਦ ਜ਼ਬਤ ਕੀਤੀ ਗਈ। ਪੁਲਿਸ ਅਧਿਕਾਰੀਆਂ ਨੇ ਵੱਡੀ ਕਾਰਵਾਈ ਕਰਦੇ ਹੋਏ ਨਸ਼ਾ ਤਸਕਰਾਂ ਨੂੰ ਪੋਸਟਰ ਵੀ ਚਿਪਕਾਇਆ ਅਤੇ ਉਹਨਾਂ ਨੂੰ ਸੀਲ ਕਰ ਦਿੱਤਾ, ਜਿਨ੍ਹਾਂ ਦੇ ਖਿਲਾਫ ਜ਼ਿਲ੍ਹਾ ਕਪੂਰਥਲਾ ਵਿੱਚ ਐਨਡੀਪੀਐਸ ਐਕਟ ਦੇ ਤਹਿਤ ਕੇਸ ਦਰਜ ਕੀਤੇ ਗਏ ਸਨ ਤੇ ਨਾਜਾਇਜ਼ ਜਾਇਦਾਦ ਦੀ ਜਾਂਚ ਵੀ ਕੀਤੀ ਜਾ ਰਹੀ ਹੈ।
ਉਹ ਚਲਾਈ ਜਾ ਰਹੀ ਹੈ। ਅੱਜ ਕੁਝ ਘਰਾਂ ਨੂੰ ਜਿਹੜਾ ਵਾ ਉਹ ਨੋਟਿਸ ਜਿਹੜਾ ਵਾ ਉਹ ਲਗਾ ਦਿੱਤਾ ਗਿਆ, ਸੀਲ ਕੀਤਾ ਗਿਆ, ਕੀ ਕਹੋਗੇ?
ਮਾਨਯੋਗ ਡੀਜੀਪੀ ਪੰਜਾਬ ਅਤੇ ਸੀਐਮ ਪੰਜਾਬ ਦੀ ਜਿਹੜੀ ਇੰਸਟਰਕਸ਼ਨ ਜਿਹੜੀ ਚੱਲ ਰਹੀ ਹੈ ਵੀ ਨਸ਼ਾ ਜਿਹੜਾ ਹੈਗਾ ਕਿਸੇ ਵੀ ਸੂਰਤ ਦੇ ਵਿੱਚ ਕਿਸੇ ਨੂੰ ਵੇਚਣ ਨਹੀਂ ਦੇਣਾ, ਜੇ ਕੋਈ ਵੇਚਦਾ ਹੈ ਉਹਨੂੰ ਗ੍ਰਿਫਤਾਰ ਕਰਨਾ ਹੈ ਅਤੇ ਉਹਦੀ ਜਿਹੜੀ ਬਣਾਈ ਹੋਈ ਨਸ਼ੇ ਤੋਂ ਪ੍ਰਾਪਰਟੀ ਹੈ ਉਹ ਫਰੀਜ਼ ਕਰਾਉਣੀ ਹੈ। ਇਸੇ ਤਹਿਤ ਜਿਹੜਾ ਹੈਗਾ ਐਸਐਸਪੀ ਸਾਹਿਬ ਕਪੂਰਥਲਾ ਦੀ ਇੰਸਟਰਕਸ਼ਨ ਤੇ ਜਿਹੜੀ ਹੈਗੀ ਹੈ ਥਾਣਾ ਸਿਟੀ ਕਪੂਰਥਲਾ ਵੱਲੋਂ ਤਿੰਨ ਪ੍ਰਾਪਰਟੀਆਂ ਜਿਹੜੀ ਹੈਗੀ ਹੈ, ਜਿਹੜੇ ਕਿ ਨਸ਼ਾ ਕਰਦੇ ਸੀ ਅਤੇ ਵੇਚਦੇ ਸੀ, ਉਹਨਾਂ ਦੀ ਪ੍ਰਾਪਰਟੀ ਸੀਜ਼ ਫਰੀਜ਼ ਕਰਾਈ ਗਈ ਹੈ। ਇੱਕ ਜਿਹੜੇ ਹੈਗੇ ਨੇ ਜਸਵੀਰ ਸਿੰਘ ਚੀਤਾ, ਜਿਹੜਾ ਕਿ ਹਾਥੀਗੇਟ ਰਹਿਣ ਵਾਲੇ ਸੀ, ਹਾਥੀਖਾਨਾ ਦੇ, ਉਹਨਾਂ ਦੀ ਕਰੀਬ 30 ਲੱਖ ਦੀ ਪ੍ਰਾਪਰਟੀ ਜਿਹੜੀ ਹੈਗੀ ਹੈ ਅੱਜ ਫਰੀਜ਼ ਕੀਤੀ ਗਈ ਹੈ ਜਿਹੜੀ। ਇਸ ਤੋਂ ਇਲਾਵਾ ਜਤਿੰਦਰ ਕੁਮਾਰ ਧਨੀਆ ਹੈਗਾ, ਇਹਨਾਂ ਦੀ ਕਰੀਬ 27-28 ਲੱਖ ਦੀ ਪ੍ਰਾਪਰਟੀ ਫਰੀਜ਼ ਕਰਾਈ ਗਈ ਹੈ ਅਤੇ ਕੁਲਦੀਪ ਸਿੰਘ ਬੈਂਜਾ ਜਿਹੜਾ ਹੈਗਾ, ਇਹਦੀ ਕਰੀਬ 65 ਲੱਖ ਰੁਪਏ ਜਿਹੜੀ ਹੈਗੀ ਹੈ ਸੈਂਟਰ ਗੌਰਮੈਂਟ ਤੋਂ ਜਿਹੜੀ ਹੈਗੀ ਪ੍ਰਾਪਰਟੀ ਜਿਹੜੀ ਫਰੀਜ਼ ਕਰਾਈ ਗਈ ਹੈ। ਜੋ ਵੀ ਵਿਅਕਤੀ ਨਸ਼ਾ ਵੇਚੇਗਾ ਤੇ ਨਸ਼ੇ ਤੋਂ ਜੋ ਵੀ ਪ੍ਰਾਪਰਟੀ ਬਣਾਏਗਾ, ਚਾਹੇ ਉਹ ਆਪ ਹੈ, ਚਾਹੇ ਉਹਦਾ ਰਿਸ਼ਤੇਦਾਰ ਹੈ, ਚਾਹੇ ਉਹਦਾ ਦੋਸਤ ਹੈ, ਜਿਸ ਦੇ ਵੀ ਨਾਂ ਤੇ ਹੋਊਗੀ, ਅਸੀਂ ਇਹ ਜਿਹੜੀ ਹੈ ਪ੍ਰਾਪਰਟੀ ਜਿਹੜੀ ਫਰੀਜ਼ ਕਰਾਵਾਂਗੇ ਅਤੇ ਗੌਰਮੈਂਟ ਜਿਹੜੀ ਹੈਗੀ ਹੈ ਇਸ ਦੇ ਵਿੱਚ ਬਹੁਤ ਸਖਤ ਹੈਗੀ ਹੈ। ਸਾਡੀ ਜਿਹੜੀ ਹੈਗੀ ਕਪੂਰਥਲਾ ਪੁਲਿਸ ਜਿਹੜੀ ਹੈਗੀ ਇਸ ਦੇ ਵਿੱਚ ਵਚਨਬੱਧ ਹੈਗੀ ਹੈ ਵੀ ਨਸ਼ੇ ਦਾ ਜਿਹੜਾ ਕਾਰੋਬਾਰ ਜਿਹੜਾ ਹੈਗਾ ਉਸ ਨੂੰ ਅਸੀਂ ਕਿਸੇ ਵੀ ਸੂਰਤ ਦੇ ਵਿੱਚ ਉੱਠਣ ਨਹੀਂ ਦੇਣਾ। ਸਾਡੀ ਪੁਲਿਸ ਜਿਹੜੀ ਹੈਗੀ ਹੈ 24 ਘੰਟੇ ਮੁਸਤੈਦ ਰਹੇਗੀ। ਜੇਕਰ ਇਸ ਸੰਬੰਧੀ ਕੋਈ ਵੀ ਸਾਨੂੰ ਇਨਫੋਰਮੇਸ਼ਨ ਦੇਣੀ ਚਾਹੁੰਦਾ ਹੋਵੇਗਾ, ਉਹ ਸਾਡੇ ਟੋਲ ਨੰਬਰ ਜਿਹੜੇ ਅਸੀਂ ਆਲਰੇਡੀ ਦਿੱਤੇ ਹੋਏ ਨੇ, ਉਸ ਤੇ ਟੋਲ ਨੰਬਰ ਤੇ ਜਦੋਂ ਮਰਜ਼ੀ ਫੋਨ ਕਰੇ। ਜਿਹੜਾ ਵੀ ਵਿਅਕਤੀ ਸਾਨੂੰ ਦੱਸੇਗਾ, ਅਸੀਂ ਉਹਦੀ ਆਇਡੈਂਟੀਫਿਕੇਸ਼ਨ ਜਿਹੜੀ ਹੈਗੀ ਹੈ ਉਹ ਸ਼ੇਅਰ ਨਹੀਂ ਕਰਾਂਗੇ ਤੇ ਅਸੀਂ ਜਿਹੜੇ ਹੈਗੀ ਬਣਦੀ ਕਾਰਵਾਈ ਜਿਹੜੀ ਹੈਗੀ ਉਹ ਕਰਾਂਗੇ।
ਸਰ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕੁਝ ਜਿਹੜੀ ਪ੍ਰਾਪਰਟੀ ਜਿਹੜੀ ਫਰੀਜ਼ ਕੀਤੀਆਂ ਜਾਣਗੀਆਂ?
ਬਿਲਕੁਲ ਬਿਲਕੁਲ, ਸਾਡੇ ਪ੍ਰੋਸੈਸ ਜਿਨ੍ਹਾਂ ਦੇ ਖਿਲਾਫ ਵੀ ਮੁਕੱਦਮੇ ਦਰਜ ਹੋਏ ਨੇ NDPS act ਦੇ, ਉਹਨਾਂ ਦੀ ਸਾਰਿਆਂ ਦੀ ਪ੍ਰਾਪਰਟੀ ਜਿਹੜੀ ਹੈਗੀ ਅਸੀਂ ਆਇਡੈਂਟੀਫਾਈਡ ਕਰਾ ਰਹੇ ਹਾਂ। ਜਿਹਦੀ ਵੀ ਪ੍ਰਾਪਰਟੀ ਹੋਏਗੀ, ਚਾਹੇ ਉਹ ਆਪਣੇ ਨਾਂ ਤੇ, ਆਪਣੀ ਫੈਮਿਲੀ ਦੇ ਨਾਂ ਤੇ, ਆਪਣੇ ਯਾਰ ਦੋਸਤਾਂ ਦੇ ਨਾਂ ਤੇ, ਰਿਸ਼ਤੇਦਾਰਾਂ ਦੇ ਨਾਂ ਤੇ ਬਣਾਈ ਹੋਏਗੀ, ਉਹਨੂੰ ਅਸੀਂ ਫਰੀਜ਼ ਕਰਾਂਗੇ।
ਮਾਣਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਮੋਹਾਲੀ ਤੋਂ ਖਰੜ ਹਾਈਵੇ ਦੇ ਰਾਤ ਸਮੇਂ ਨਾਕੇ ਲਗਾਏ ਗਏ ਤੇ ਹਰ ਆਉਣ ਜਾਣ ਵਾਲੇ ਵਾਹਨਾਂ ਦੀ ਤਲਾਸ਼ੀ ਵੀ ਲਈ ਗਈ। ਉੱਚ ਅਧਿਕਾਰੀਆਂ ਨੇ ਕਿਹਾ ਕਿ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਇਹ ਕਦਮ ਚੁੱਕੇ ਜਾ ਰਹੇ ਹਨ। ਉਹਨਾਂ ਕਿਹਾ ਕਿ ਮਾੜੇ ਅਨਸਰਾਂ ਨੂੰ ਨੱਥ ਪਾਉਣ ਲਈ ਸਮੇਂ-ਸਮੇਂ ਤੇ ਇਸ ਤਰ੍ਹਾਂ ਦੇ ਆਪਰੇਸ਼ਨ ਚਲਾਏ ਜਾ ਰਹੇ ਹਨ।
ਰਾਤ ਨੂੰ ਅੱਜ ਨਾਕਾਬੰਦੀ ਕਰੀ ਹੈ ਸਪੈਸ਼ਲ, ਇਹਦੇ ਵਿੱਚ ਕੀ ਕਾਰਨ?
ਇਹ ਦੇਖੋ ਜੀ, ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਮੇਂ-ਸਮੇਂ ਤੇ ਨਾ ਵੱਖਰੇ ਆਪਰੇਸ਼ਨ ਕਰਵਾਏ ਜਾਂਦੇ ਨੇ, ਜਿਹਦੇ 'ਚ ਅਸੀਂ ਕਾਸੋ ਆਪਰੇਸ਼ਨ, ਸਿਟੀ ਸੀਲਿੰਗ ਕਰਦੇ ਆ ਤੇ ਨਾਕਾਬੰਦੀ ਕਰਦੇ ਆ ਤਰ੍ਹਾਂ ਤਰ੍ਹਾਂ ਦੀ। ਤੇ ਇਹ 'ਚ ਅੱਜ ਕਾਸੋ ਆਪਰੇਸ਼ਨ ਆਪਣਾ ਇਹ ਸਿਟੀ ਸੀਲਿੰਗ ਕੀਤਾ ਜਾ ਰਿਹਾ ਵੀ ਹਾਂ ਜੀ, ਇਹ 'ਚ ਲੋਕਾਂ ਨੂੰ ਇਹ ਮੈਸੇਜ ਦੇ ਦੇ ਦਿੱਤਾ ਜਾਵੇ ਵੀ ਹਾਂ ਵੀ ਪੁਲਿਸ ਜਿਹੜੀ ਹੈਗੀ ਹੈ ਹਮੇਸ਼ਾ ਉਹਨਾਂ ਦੇ ਨਾਲ ਹੈ। ਤੇ ਇੱਥੇ ਸਾਡੇ ਜਿੰਨੇ ਵੀ ਵਾਈਟਲ ਪੁਆਇੰਟਸ ਨੇ ਜ਼ਿਲ੍ਹੇ ਦੇ, 70 ਦੇ ਕਰੀਬ ਪੁਆਇੰਟਸ ਨੇ ਜਿਨ੍ਹਾਂ ਤੇ ਅਸੀਂ ਨਾਕਾਬੰਦੀ ਕੀਤੀ ਹੈ। ਤੇ ਸਾਰੀ ਸਾਰੀ ਫੋਰਸ, ਸਾਰੇ ਗਜ਼ਟਿਡ ਅਫਸਰ, ਸਾਰੇ ਐਸਐਚਓਜ਼ ਬਾਹਰ ਨੇ ਤੇ ਗੱਡੀਆਂ ਦੀ, ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਮਾੜੇ ਪੁਰਸ਼ਾਂ ਦੀ, ਜਿਹੜੇ ਭੈੜੇ ਪੁਰਸ਼ ਨੇ, ਜਿਹੜੇ ਕਿ ਐਂਟੀ ਸੋਸ਼ਲ ਐਲੀਮੈਂਟਸ, ਜਿਹੜੇ ਵੀ ਲੋਕਾਂ ਨੂੰ ਤੰਗ ਕਰਦੇ ਨੇ ਜਾਂ ਕੋਈ ਵੀ ਇਹੋ ਜਿਹੇ ਮਾਹੌਲ ਨੂੰ ਖਰਾਬ ਕਰ ਸਕਦੇ ਨੇ, ਉਹਨਾਂ ਲਈ ਵਾਰਨਿੰਗ ਹੈ ਤੇ ਉਹਨਾਂ ਦੇ ਖਿਲਾਫ ਕਾਰਵਾਈ ਵਾਸਤੇ ਕੀਤਾ ਜਾ ਰਿਹਾ।
ਸਰ, ਕਿੰਨੇ ਕੁ ਚਲਾਨ ਕੀਤੇ ਗਏ ਜੀ?
ਉਹ ਦੇਖੋ ਜੀ, ਜਦੋਂ ਸਾਡੀ ਸਾਰੀ ਸਾਰੀ ਖਤਮ ਹੋ ਜੂਗੀ, ਉਸ ਤੋਂ ਬਾਅਦ ਅਸੀਂ ਰਿਪੋਰਟ ਲਵਾਂਗੇ, ਫਿਰ ਤੁਹਾਨੂੰ ਸਵੇਰੇ ਦੱਸਿਆ ਜਾਏਗਾ।
ਕੋਈ ਐਦਾਂ ਦਾ ਅਨਸਰ ਵੀ ਜਿਹੜਾ ਮਿਲਿਆ, ਕਿਸੇ ਕੋਲ ਕੋਈ ਚੀਜ਼ ਬਰਾਮਦ ਹੋਈ ਹੋਵੇ?
ਹਾਲੇ ਲੱਗੇ ਹੋਏ ਜੀ, ਚੈਕਿੰਗ ਚੱਲ ਰਹੀ ਹੈ, ਕਈ ਪੁਆਇੰਟਸ ਤੇ ਚੱਲ ਰਹੀ ਹੈ। ਸਾਰੀ ਰਿਪੋਰਟ ਲਵਾਂਗੇ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਦੇਰ ਰਾਤ ਫਾਜ਼ਿਲਕਾ 'ਚ ਬੀਐਸਐਫ ਨੇ ਭਾਰਤ ਪਾਕਿਸਤਾਨ ਸਰਹੱਦ ਨੇੜੇ ਇੱਕ ਪਾਕਿਸਤਾਨੀ ਨਾਗਰਿਕ ਨੂੰ ਮਾਰ ਗਿਰਾਇਆ। ਦੱਸਿਆ ਜਾ ਰਿਹਾ ਹੈ ਕਿ ਇਹ ਪਾਕਿਸਤਾਨੀ ਨਾਗਰਿਕ ਘੁਸਪੈਠ ਦੀ ਕੋਸ਼ਿਸ਼ ਦੇ ਦੌਰਾਨ ਹੋਈ ਗੋਲੀਬਾਰੀ 'ਚ ਮਾਰਿਆ ਗਿਆ। ਜਾਣਕਾਰੀ ਮੁਤਾਬਿਕ BOP ਸਾਦਕੀ ਨੇੜੇ ਸੀਮਾ ਸੁਰੱਖਿਆ ਬਲ BSF ਦੇ ਜਵਾਨ ਨੌਜਵਾਨ ਦੀ ਹਰਕਤ ਦਾ ਪਤਾ ਲੱਗਦਿਆਂ ਹੀ ਚੌਕਸ ਹੋ ਗਏ। ਪਹਿਲਾਂ BSF ਜਵਾਨਾਂ ਨੇ ਨੌਜਵਾਨ ਨੂੰ ਰੁਕਣ ਲਈ ਕਿਹਾ, ਜਦੋਂ ਉਹ ਨਾ ਰੁਕਿਆ ਤਾਂ ਉਹਨਾਂ ਨੇ ਉਸ ਤੇ ਗੋਲੀਆਂ ਚਲਾ ਦਿੱਤੀਆਂ। ਇਸ ਦੌਰਾਨ ਤਿੰਨ ਗੋਲੀਆਂ ਲੱਗਣ ਕਾਰਨ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ।
ਬੀਤੀ ਰਾਤ ਜੋ ਭਾਰਤ ਪਾਕਿਸਤਾਨ ਦਾ ਬਾਰਡਰ ਹੈਗਾ, ਉਸ 'ਤੇ ਪਾਕਿਸਤਾਨ ਦੀ ਤਰਫੋਂ ਇੱਕ ਵਿਅਕਤੀ ਭਾਰਤ ਵਿੱਚ ਘੁਸਪੈਠ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਦੇ 'ਚ ਜਿਹੜਾ BSF ਦਾ ਸੰਤਰੀ ਸੀ, ਜੋ ਫੈਂਸਿੰਗ ਲਾਈਨ 'ਤੇ ਹੈਗਾ, ਉਹਨੂੰ ਲਲਕਾਰਿਆ ਵੀ ਤੇ ਜਦੋਂ ਨਾ ਪਿੱਛੇ ਮੁੜਿਆ ਤਾਂ ਉਹਨਾਂ ਫਾਇਰਿੰਗ ਕੀਤੀ। ਫਾਇਰਿੰਗ ਕਰਨ ਤੋਂ ਬਾਅਦ ਉਸ ਏਰੀਏ ਦੀ ਸਰਚ ਕੀਤੀ। ਉੱਥੋਂ ਇੱਕ ਵਿਅਕਤੀ ਦੀ, ਜੋ ਪਾਕਿਸਤਾਨ ਦਾ ਮਾਲੂਮ ਹੋਇਆ ਵੀ ਰਹਿਣ ਵਾਲਾ ਹੈਗਾ, ਉਹਦੀ ਡੈੱਡ ਬਾਡੀ ਮਿਲੀ। ਉਹਦੀ ਡੈੱਡ ਬਾਡੀ ਉਹਨਾਂ ਪੁਲਿਸ ਦੇ ਹਵਾਲੇ ਕੀਤੀ ਹੈਗੀ ਹੈ ਤੇ ਉਸ ਤੋਂ BSF ਨੂੰ ਤੇ ਲੋਕਲ ਪੁਲਿਸ ਨੂੰ ਸਾਰੇ ਏਰੀਏ ਦੀ ਜਨਰਲੀ ਸਰਚ ਕੀਤੀ ਹੈਗੀ ਹੈ। ਬਾਕੀ ਉਸ ਸੰਬੰਧੀ ਜੋ ਵੀ BSF ਸਾਨੂੰ ਪੱਤਰ ਦੇ ਰਹੀ ਹੈ ਵੀ ਜੋ ਸਾਡੇ ਵੱਲੋਂ ਲੀਗਲ ਐਕਸ਼ਨ ਬਣਦਾ, ਉਹ ਕਾਰਵਾਈ ਕੀਤੀ ਜਾਏਗੀ। ਮੁੱਢਲੀ ਤੌਰ ਤੇ ਉਹਦਾ ਜਨਰਲ ਮੁਲਾਹਜ਼ਾ ਕੀਤਾ, ਜੋ ਪਾਕਿਸਤਾਨੀ ਵਿਅਕਤੀ ਲੱਗਦਾ ਹੈਗਾ। ਰਾਤ ਕਰੀਬ 9:30 10 ਵਜੇ ਦੀ ਹੈਗੀ, ਬਾਕੀ ਰਾਤ ਹਨੇਰਾ ਸੀ। ਉਸ ਤੋਂ ਬਾਅਦ ਸਵੇਰ ਉਹਨਾਂ ਫਿਰ ਉਹ ਜਿਹੜਾ ਤਾਰ ਤੋਂ ਪਰਲੇ ਪਾਸੇ ਸੀ, ਪਾਕਿਸਤਾਨ ਦੀ ਤਰਫ ਹੈ, ਭਾਰਤ ਦੇ ਏਰੀਏ ਦੇ ਵਿੱਚ ਸੀ। ਉਸ ਤੋਂ ਫਿਰ ਸਵੇਰ ਗੇਟ ਖੋਲ੍ਹ ਕੇ ਉਸ ਏਰੀਏ, ਸਾਰੇ ਏਰੀਏ ਦੀ ਜਨਰਲ ਪੁਲਿਸ ਨੂੰ ਨਾਲ ਲੈ ਕੇ ਸਰਚ ਕੀਤੀ ਹੈਗੀ। ਹਥਿਆਰ ਵਗੈਰਾ ਕੋਈ ਚੀਜ਼ ਰਿਕਵਰ ਨਹੀਂ ਹੋਈ ਤੇ ਉਸ ਤੋਂ ਮਤਲਬ ਡੈੱਡ ਬਾਡੀ ਦੇ ਤਿੰਨ ਫਾਇਰ ਇੰਜਰੀ ਹੈਗੀ ਹੈ। ਜੋ ਵਿਅਕਤੀ ਵੇਖਣ ਤੋਂ 25-26 ਸਾਲ ਦੇ ਕਰੀਬ ਹੈਗਾ, ਮੁੱਲਾ ਫੈਸ਼ਨ ਹੈਗਾ, ਨੌਜਵਾਨ ਹੈਗਾ ਤੇ BSF ਦੀ ਅਲਰਟ ਹੋਣ ਕਰਕੇ, BSF ਦੇ ਮਤਲਬ ਚੌਕਸ ਹੋਣ ਕਰਕੇ ਹੀ ਜੋ ਘੁਸਪੈਠ ਕਰਨ ਦੀ ਕੋਸ਼ਿਸ਼ ਪਾਕਿਸਤਾਨ ਵੱਲੋਂ ਕੀਤੀ ਗਈ, ਉਹਦੀ ਚੌਕਸੀ ਕਰਕੇ, BSF ਦੀ ਕਰਕੇ ਇਹ ਘੁਸਪੈਠ ਨਹੀਂ ਹੋਈ ਪਾਈ। ਉਹਦੇ ਚ ਕ੍ਰਾਸ ਫਾਇਰਿੰਗ ਨਹੀਂ, BSF ਨੇ ਫਾਇਰਿੰਗ ਕੀਤੀ ਹੈ। ਉਹ ਮੁੱਢਲੇ ਤੌਰ ਤੇ ਪਤਾ ਲੱਗਾ ਵੀ ਪਰਲੇ ਪਾਸੇ ਤੋਂ ਫਾਇਰਿੰਗ ਨਹੀਂ ਹੋਈ ਹੈ। ਪੰਜਾਬ ਪੁਲਿਸ BSF ਦਾ ਬਹੁਤ ਆਪਸ ਚੰਗਾ ਤਾਲਮੇਲ ਹੈ। ਜੋ ਮਤਲਬ ਵੀ ਵਿਅਕਤੀ ਨੇ ਘੁਸਪੈਠ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੁਹਾਡੇ ਸਾਹਮਣੇ BSF alert ਸੀ ਤੇ ਬਿਲਕੁਲ ਕਿਸੇ ਵਿਅਕਤੀ ਨੂੰ ਘੁਸਪੈਠ ਨਹੀਂ ਕਰਨ ਦਿੱਤੀ ਤੇ ਨਾ ਹੀ ਕਰਨ ਦਿੱਤੀ ਜਾਏਗੀ। ਕਿਸੇ ਵੀ ਜੋ ਵੀ ਵਿਅਕਤੀ ਗੈਰ ਕਾਨੂੰਨੀ ਇੰਟਰ ਕਰੇਗਾ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ।
ਤਰਨਤਾਰਨ ਦੇ ਕਸਬਾ ਚੋਲਾ ਸਾਹਿਬ ਵਿਖੇ ਫਿਰੌਤੀ ਨਾ ਦੇਣ ਤੇ ਦੁਕਾਨਦਾਰ ਨੂੰ ਅਣਪਛਾਤੇ ਵਿਅਕਤੀਆਂ ਨੇ ਗੋਲੀ ਮਾਰ ਦਿੱਤੀ। ਹਾਲਤ ਗੰਭੀਰ ਹੋ ਗਈ ਤੇ ਦੁਕਾਨਦਾਰਾਂ ਨੇ ਪੁਲਿਸ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਪ੍ਰੀਤ ਟੈਲੀਕਾਮ ਮੋਬਾਈਲ ਦੀ ਦੁਕਾਨ ਚੋਲਾ ਸਾਹਿਬ ਦੇ ਮਾਲਕ ਨੂੰ ਗੋਲੀਆਂ ਮਾਰੀਆਂ ਗਈਆਂ ਤੇ ਕੁਝ ਦਿਨ ਪਹਿਲਾਂ ਇਸ ਨੇ 10 ਲੱਖ ਰੁਪਏ ਦੀ ਫਿਰੌਤੀ ਵੀ ਕਿਸੇ ਗੈਂਗਸਟਰ ਨੇ ਮੰਗੀ ਸੀ।
ਕੋਈ ਦੁਪਹਿਰੇ 3:20 ਮਿੰਟ ਤੇ ਪ੍ਰੀਤ ਟੈਲੀਕਾਮ ਦੀ ਦੁਕਾਨ ਹੈ ਜੀ, ਜਿੱਥੇ ਕੋਈ ਅਣਪਛਾਤੇ ਬੰਦੇ ਨੇ ਆਣ ਕੇ ਗੋਲੀਆਂ ਚਲਾਈਆਂ ਜਿਹੜੀਆਂ ਪ੍ਰੀਤ ਟੈਲੀਕਾਮ ਦੇ ਮਾਲਕ ਗੁਰਜਿੰਦਰ ਸਿੰਘ ਦੇ ਥੱਲੇ ਲੱਤਾਂ ਦੇ ਵਿੱਚ ਵੱਜੀਆਂ ਜੀ।
ਹਾਲਤ ਕਿੱਦਾਂ ਦੱਸੀ ਜਾ ਰਹੀ ਬੰਦੇ ਦੀ?
ਹਾਲਤ ਅਜੇ ਪਤਾ ਕਰ ਰਹੇ ਹਾਂ ਜੀ, ਠੀਕ ਨੇ, ਬੋਲਦਾ ਉੱਦਾਂ।
ਕੋਈ ਫਿਰੌਤੀ ਫਰਾਤੀ ਮੰਗੀ ਸੀ?
ਕੋਈ ਹਾਂਜੀ, ਤੇ ਉਹਨਾਂ ਨੂੰ ਥ੍ਰੈਟ ਆਈ ਸੀ ਕਾਲ।
ਪਤਾ ਲੱਗਾ ਵੀ ਕਿਹਦੇ ਵੱਲੋਂ ਫਿਰੌਤੀ ਮੰਗੀ?
ਹਾਂਜੀ, ਸੱਤੇ ਸੱਤੇ ਦਾ ਨਾਮ।
ਸਰ, ਮਾਮਲਾ ਦਰਜ ਕਰਤਾ ਜੀ?
ਆ ਕਰ ਰਹੇ ਹਾਂ ਜੀ ਮਾਮਲਾ ਦਰਜ।
ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਗੁਰਸਰ ਸਾਹਿਬ ਪਿੰਡ ਸੈਫਲਾਬਾਦ ਵਿਖੇ ਛੇਵੇਂ ਪਾਤਸ਼ਾਹ ਤੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਸਾਲਾਨਾ ਜੋੜ ਮੇਲਾ ਮੁੱਖ ਸੇਵਾਦਾਰ ਸੰਤ ਬਾਬਾ ਲੀਡਰ ਸਿੰਘ ਦੀ ਅਗਵਾਈ ਹੇਠ ਕਰਵਾਇਆ ਗਿਆ। ਇਸ ਮੌਕੇ ਤੇ 24 ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਅਤੇ ਉਪਰੰਤ ਧਾਰਮਿਕ ਦੀਵਾਨ ਵੀ ਸਜਾਏ ਗਏ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਛੇਵੇਂ ਗੁਰੂ ਨਾਨਕ ਮੀਰੀ ਪੀਰੀ ਦੇ ਮਾਲਕ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਗੁਰਸਰ ਸਾਹਿਬ ਪਾਤਸ਼ਾਹੀ ਛੇਵੀਂ ਵਿਖੇ ਅਤੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਤੇਜਾ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਮਿਲਖਾ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਦਇਆ ਸਿੰਘ ਜੀ ਅਤੇ ਮੌਜੂਦਾ ਮੁਖੀ ਸ਼੍ਰੀਮਾਨ ਸੰਤ ਬਾਬਾ ਲੀਡਰ ਸਿੰਘ ਜੀ ਦੀ ਯੋਗ ਰਹਿਨੁਮਾਈ ਹੇਠ ਜੋ ਸਾਹਿਬਾਂ ਦੇ ਪ੍ਰਕਾਸ਼ ਪੁਰਬ ਬੜੀ ਸ਼ਰਧਾ ਭਾਵਨਾ ਦੇ ਨਾਲ ਇਲਾਕਾ ਨਿਵਾਸੀ, ਨਗਰ ਨਿਵਾਸੀ, NRI ਵੀਰਾਂ ਦੇ ਸਹਿਯੋਗ ਦੇ ਨਾਲ ਮਨਾਏ ਜਾਂਦੇ ਨੇ, ਜੋ ਪਿਛਲੇ ਕੁਝ ਰੋਜ਼ਾਂ ਤੋਂ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਜਾਪ ਪ੍ਰਾਰੰਭ ਸਨ। ਅੱਜ ਭੋਗ ਪਾਏ ਗਏ ਤੀਜੀ ਲੜੀ ਦੇ ਸ੍ਰੀ ਅਖੰਡ ਪਾਠ ਸਾਹਿਬ, ਉਪਰੰਤ ਭਾਰੀ ਗੁਰਮਤਿ ਸਮਾਗਮ ਜੋ ਕਰਵਾਏ ਜਾ ਰਹੇ ਨੇ, ਜਿਸ ਵਿੱਚ ਹਰੇਕ ਸੰਪਰਦਾਇ ਦੇ ਮਹਾਂਪੁਰਖ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਚਾਹੇ ਉਹ ਨਿਹੰਗ ਸਿੰਘ ਜਥੇਬੰਦੀਆਂ, ਕਾਰ ਸੇਵਾ ਸੰਪਰਦਾਇ, ਉਦਾਸੀ ਸੰਪਰਦਾਇ, ਨਿਰਮਲ ਸੰਪਰਦਾਇ, ਸਾਰੇ ਮਹਾਂਪੁਰਸ਼ ਅੱਜ ਛੇਵੇਂ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਨੂੰ ਨਤਮਸਤਕ ਹੋਣ ਆਏ ਆ। ਸੋ ਦਾਸ ਆਪਣੇ ਵੱਲੋਂ ਅਤੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਅਮਰੀਕ ਸਿੰਘ ਜੀ, ਡੇਰਾ ਬਾਬਾ ਭਾਈ ਹਰਜੀ ਸਾਹਿਬ ਖੁਖਰੈਣ, ਅਤੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਸ਼ਮਸ਼ੇਰ ਸਿੰਘ ਜੀ, ਗੁਰਦੁਆਰਾ ਨਰਾਇਣਸਰ ਜਾਤੀ ਕੇ ਅਤੇ ਇਸ ਅਸਥਾਨ ਦੇ ਮੌਜੂਦਾ ਮੁਖੀ ਸ਼੍ਰੀਮਾਨ ਸੰਤ ਬਾਬਾ ਲੀਡਰ ਸਿੰਘ ਜੀ ਵੱਲੋਂ ਸਾਰੇ ਮਹਾਂਪੁਰਸ਼ਾਂ ਅਤੇ ਸੰਗਤ ਨੂੰ ਸਾਹਿਬਾਂ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਇੱਥੇ ਆਉਣ ਤੇ ਜੀਓ ਆਇਆਂ ਕਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਪੁਲਿਸ, ਜਿਸ ਦਾ ਗਠਨ ਲੋਕਾਂ ਦੀ ਸੁਰੱਖਿਆ ਲਈ ਕੀਤਾ ਗਿਆ ਸੀ, ਇੱਕ ਵਾਰ ਸੁਰਖੀਆਂ ਵਿੱਚ ਹੈ ਤੇ ਇਸ ਵਾਰ ਵਜ੍ਹਾ ਹੈ ਪੁਲਿਸ ਮੁਲਾਜ਼ਮ ਦਾ ਪੁਲਿਸ ਮੁਲਜ਼ਮ ਤੇ ਹਮਲਾ ਕਰ ਜ਼ਖਮੀ ਕਰਨਾ। ਦਰਅਸਲ ਇਹ ਸਾਰਾ ਮਾਮਲਾ ਨਰੋਟ ਥਾਣੇ ਹੇਠ ਆਉਂਦੇ ਕੋਲੀਆਂ ਨਾਕੇ ਦਾ ਹੈ, ਜਿੱਥੇ ਥਾਣਾ ਨਰੋਟ ਦੇ SHO ਵੱਲੋਂ ਆਪਣੇ ਹੇਠ ਕੰਮ ਕਰ ਰਹੀ ਇੱਕ ASI ਨਾਲ ਬੀਤੀ ਰਾਤ ਕੁੱਟਮਾਰ ਕੀਤੀ ਗਈ, ਜਿਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ, ਜਿਸ ਦਾ ਇਲਾਜ ਡਾਕਟਰ ਵੱਲੋਂ ਕੀਤਾ ਜਾ ਰਿਹਾ ਹੈ।
Smita Kumari, wife of Arjan Singh.
ਸਰ, ਸਵੇਰੇ ਡਿਊਟੀ ਤੋਂ ਆਏ ਆ 8 ਵਜੇ ਔਰ ਕਾਫੀ ਸੱਟਾਂ ਸੁੱਟਾਂ ਲੱਗੀਆਂ ਹੋਈਆਂ ਸੀ। ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਕੀ ਗੱਲ ਹੋਈ? ਕਹਿੰਦੇ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੋ ਗਈ ਹੈ ਰਾਤ ਨੂੰ। ਫਿਰ ਇਹਨਾਂ ਨੂੰ ਲੈ ਕੇ ਆਏ, ਕਹਿੰਦੇ ਕਿ ਐਸਪੀ ਸਰ ਨੇ ਕਿਹਾ ਕਿ ਜਾ ਕੇ ਤੁਸੀਂ ਆਪਣਾ ਮੈਡੀਕਲ ਕਰਵਾਓ। ਕਹਿੰਦੇ ਮੈਂ ਕਿਹਾ ਤੁਸੀਂ ਸਰ ਨਾਲ ਗੱਲ ਕੀਤੀ ਹੈ? ਕਹਿੰਦੇ ਹਾਂਜੀ, ਸਰ ਨਾਲ ਮੇਰੀ ਗੱਲ ਹੋਈ ਹੈ, 4:30 ਵਜੇ ਸਵੇਰੇ ਗੱਲ ਹੋ ਗਈ ਹੈ ਮੇਰੀ। ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਜਾ ਕੇ ਆਪਣਾ ਚੈੱਕਅਪ ਕਰਵਾਓ ਅਤੇ ਸਾਨੂੰ ਅਸੀਂ ਬਣਦੀ ਕਾਰਵਾਈ ਇਹਦੇ 'ਤੇ ਕਰਨੀ ਹੈ। ਸਰ, ਅਸੀਂ ਮਤਲਬ ਆਪਣੇ ਇੱਥੇ ਆ ਕੇ ਐਡਮਿਟ ਹੋਏ ਹਾਂ, 8 ਵਜੇ ਤੋਂ ਬਾਅਦ ਐਡਮਿਟ ਹੋਏ ਹਾਂ। ਉਸ ਤੋਂ ਬਾਅਦ ਇੰਸਪੈਕਟਰ ਸਰ ਆਏ ਆ, ਦੋ ਹੋਰ ਵੀ ਮੁਲਾਜ਼ਮ ਸੀਗੇ ਨਾਲ, ਪਰ ਕੋਈ ਵੀ ਸਾਨੂੰ ਅੱਛਾ ਰਿਸਪੋਂਸ ਨਹੀਂ ਮਿਲਿਆ। ਜਦੋਂ ਕਿ ਉਹਨਾਂ ਨੇ ਮਤਲਬ ਸਾਨੂੰ ਅਸੀਂ ਮਤਲਬ ਆਪਣੇ ਦੇਖਿਆ, ਮਤਲਬ 2:30-3 ਵਜੇ ਤੱਕ ਦੇਖਿਆ ਅਸੀਂ ਕਿ ਚਲੋ ਕੋਈ ਆਪਣਾ ਹੋ ਜਾਂਦੇ। ਫਿਰ ਮੈਂ ਉਸ ਤੋਂ ਬਾਅਦ ਇਹਨਾਂ ਨੂੰ ਕਿਹਾ ਕਿ ਐਪਲੀਕੇਸ਼ਨ, ਉਹ ਕਹਿੰਦੇ ਕਿ ਤੁਸੀਂ ਐਪਲੀਕੇਸ਼ਨ ਥਾਣੇ 'ਚ ਦੇ ਦਿਓ। ਅਸੀਂ ਕਿਹਾ ਕਿ ਅਸੀਂ ਥਾਣੇ 'ਚ ਐਪਲੀਕੇਸ਼ਨ ਨਹੀਂ ਦੇਣੀ, ਐਸਪੀ ਸਰ ਨੂੰ ਸਿੱਧੇ ਮਿਲਾਂਗੇ। ਸਰ, ਇਹਨਾਂ ਨੇ ਐਪਲੀਕੇਸ਼ਨ ਲਿਖ ਕੇ ਦਿੱਤੀ ਔਰ ਮੈਂ ਔਰ ਬੇਟਾ ਮੇਰਾ ਐਸਪੀ ਸਰ ਕੋਲ ਗਏ। ਸਰ, ਐਸਪੀ ਸਰ ਤੇ ਕਿਤੇ ਬਾਹਰ ਗਏ ਹੋਏ ਸੀ, ਲੇਕਿਨ ਅਸੀਂ ਉਹਨਾਂ ਨੂੰ ਫੋਨ ਕਰ
ਐਪਲੀਕੇਸ਼ਨ ਕਿਹਨੂੰ ਦਿੱਤੀ ਹੈਗੀ?
Sir, DSP sir.
ਕੌਣ ਹੈਗੇ, ਕੀ ਨਾਮ ਹੈ ਉਹਨਾਂ ਦਾ?
ਸਰ, ਉਹਨਾਂ ਦਾ ਨਾਮ ਹੈ ਹਰਕ੍ਰਿਸ਼ਨ ਸਰ।
ਕਾਰਵਾਈ ਹੋਈ ਕੋਈ?
ਹਾਂਜੀ ਸਰ, ਉਹ ਆਏ ਆ, ਆਪਣੀ ਕਾਰਵਾਈ ਬਣਦੀ ਕੀਤੀ ਹੈ ਉਹਨਾਂ ਨੇ, ਸਾਡੇ ਨਾਲ ਬਹੁਤ ਸਹਿਯੋਗ ਦਿੱਤਾ। ਉਹ ਐਸਪੀ ਸਰ ਨੇ ਵੀ ਉਹਨਾਂ ਨੂੰ ਕਾਫੀ ਮਤਲਬ ਕੋਆਪਰੇਟ ਕੀਤਾ ਸਾਡੇ ਨਾਲ ਔਰ ਉਹਨਾਂ ਨੇ ਸਾਨੂੰ ਭਰੋਸਾ ਦਿਲਾਇਆ ਕਿ ਅਸੀਂ ਉਹਨਾਂ ਨਾਲ ਪੂਰੀ ਬਣਦੀ ਕਾਰਵਾਈ ਕਰਾਂਗੇ।
ਜਿਹੜੇ ਐਸਐਚਓ ਨੇ ਕੁੱਟਿਆ ਹੈਗਾ, ਉਹਨਾਂ ਤੇ ਕਾਰਵਾਈ ਹੋਈ ਹੈ?
ਨਹੀਂ, ਅਜੇ ਸਰ ਕੁਛ ਨਹੀਂ ਹੋਇਆ। ਹਾਂ, ਇੰਨਾ ਜ਼ਰੂਰ ਹੈ ਕਿ ਮੇਰੇ ਸਾਹਮਣੇ ਉਹਨਾਂ ਨੇ ਫੋਨ ਕੀਤਾ, ਉਹਨਾਂ ਨੂੰ ਬੁਲਾਇਆ ਹੈੱਡਕੁਆਟਰ ਆਪਣੇ। ਫਿਰ ਅਸੀਂ ਮਤਲਬ ਸਰ ਨਾਲ ਹੀ ਇਹਨਾਂ ਕੋਲ ਆ ਗਏ ਹਾਂ ਹੋਸਪਿਟਲ ਅਤੇ ਉਹਨਾਂ ਨਾਲ ਫਿਰ ਮਤਲਬ ਇਹਨਾਂ ਨਾਲ ਮਿਲ ਕੇ ਗਏ ਆ। ਅੱਛਾ, ਮਤਲਬ ਉਹਨਾਂ ਨੂੰ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਸਰ, ਸਾਨੂੰ ਇਨਸਾਫ ਚਾਹੀਦਾ।
ਸੱਟਾਂ ਵਗੈਰਾ ਕਿੰਨੀਆਂ ਕੁ ਲੱਗੀਆਂ ਹੋਈਆਂ ਨੇ?
ਸਾਨੂੰ ਸੱਟਾਂ ਸਰ ਬਹੁਤ ਲੱਗੀਆਂ ਹੋਈਆਂ ਇਹਨਾਂ ਦੀ।
ਦੂਜੀ
ਉਹਨਾਂ ਨੇ ਕਮ ਸੇ ਕਮ ਇਹਨਾਂ ਨੂੰ ਤਾਂ 100 ਡਾਂਗ ਭਰਾਈ ਹੈ।
ਕੀ ਨਾਮ ਕੀ ਆਫੀਸਰ ਦਾ ਜਿਨ੍ਹਾਂ ਨੇ ਇਹਨੂੰ ਮਾਰਿਆ?
ਸਰਬਜੀਤ ਸਰ, SHO Sarabjit Singh. ਉਹਨਾਂ ਨਾਲ ਦੋ ਮਤਲਬ ਹੋਰ ਮੁਲਾਜ਼ਮ ਹੈ ਉਹਨਾਂ ਨਾਲ, ਮਤਲਬ ਗਨਮੈਨ ਹੈ ਉਹਨਾਂ ਦੇ, ਇੱਕ ਡਰਾਈਵਰ।
ਔਰ ਕਿੱਥੇ ਡਿਊਟੀ ਉਹਨਾਂ ਦੀ?
ਕੋਲੀਆਂ ਸਰ, ਉਹਨਾਂ ਦੀ ਨੋਟ ਜੈਮਲ ਸਿੰਘ ਹੈ।
ਜਿਹੜੇ ਗਨਮੈਨ ਨਾਲ ਹੈਗੇ ਸੀ, ਉਹਨਾਂ ਦੇ ਵੀ ਨਾਮ ਪਤਾ?
ਸਰ, ਮੈਨੂੰ ਨਾਮ ਨਹੀਂ ਪਤਾ, ਨਾਮ ਇਹਨਾਂ ਨੂੰ ਵੀ ਨਹੀਂ ਪਤਾ, ਕਿਉਂਕਿ ਇਹ ਪਹਿਲੀ ਵਾਰੀ SHO sir ਨਾਲ ਮਿਲਿਆ, ਇਹ ਖੁਦ ਨਹੀਂ ਜਾਣਦੇ ਇਹਨਾਂ ਨੂੰ ਕਿ ਇਹਨਾਂ ਦੀ ਹਾਲੇ 15 ਦਿਨ ਪਹਿਲੇ ਇੱਥੇ ਡਿਊਟੀ ਮਤਲਬ ਜੁਆਇਨ ਕੀਤੀ ਇਹਨਾਂ ਨੇ।
ਅਰਜਨ ਸਿੰਘ ਜੀ।
ਕੀ ਗੱਲਬਾਤ ਕੀ ਹੋਈ ਹੈ ਸਾਰੀ?
ਗੱਲਬਾਤ ਸਰ ਕੋਈ ਨਹੀਂ ਹੋਈ ਜੀ ਉੱਥੇ, ਮਤਲਬ ਬਿਨਾਂ ਕੰਮ ਤੋਂ ਆ ਕੇ ਉਹਨੇ ਮਤਲਬ ਮਾਰਨਾ ਕੁੱਟਣਾ ਸ਼ੁਰੂ ਕਰਤਾ ਜੀ।
ਐਸਐਚਓ ਵੱਲੋਂ ਮਾਰਿਆ ਗਿਆ?
ਹਾਂਜੀ।
ਕੀ ਨਾਮ ਕੀ ਉਹਨਾਂ ਦਾ? ਸਰਬਜੀਤ।
ਸਰਬਜੀਤ ਸਿੰਘ ਦਾ ਨਾਮ ਹੈ।
ਤੇ ਕਿੱਥੇ ਤੈਨਾਤ ਕਿੱਥੇ ਨੇ ਉਹ?
ਇਹ ਨੋਟ ਜਮ ਸਿੰਘ ਥਾਣੇ ਲੱਗਿਆ ਜੀ।
ਤੇ ਕਾਰਨ ਕੋਈ ਨਹੀਂ ਦੱਸਿਆ ਕਿ ਕਿਸ ਗੱਲੋਂ ਤੁਹਾਨੂੰ ਮਾਰ ਕੁੱਟ ਰਹੇ ਨੇ?
ਹਾਂਜੀ, ਨਹੀਂ ਦੱਸਿਆ ਜੀ। ਮੈਂ ਜਦੋਂ 8 ਨੂੰ ਡਾਂਗਾ ਮਾਰ ਕੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਕਿਸ ਕਿਸ ਰੀਝ ਨਾਲ ਤੁਸੀਂ ਮੈਨੂੰ ਡਾਂਗ ਮਾਰ ਰਹੇ ਹੋ?
ਜੀ।
ਕਹਿੰਦੇ ਦੱਬ ਲਓ ਜੀ ਇਹਨੂੰ। ਦੋ ਗਨਮੈਨ ਆ ਕੇ ਪਿੱਛੋਂ ਮੇਰੇ ਝਪੱਟਾ ਮਾਰ ਕੇ ਤੇ ਫੜ ਲਿਆ, ਦੱਬ ਲਿਆ ਨੇ। ਡਰਾਈਵਰ ਨੇ, ਇੱਕ ਡਰਾਈਵਰ ਸੀ, ਉਹ ਮੈਨੂੰ ਪਿੱਛੋਂ ਲੱਕ ਤੋਂ ਫੜ ਕੇ ਥੱਲੇ ਸੁੱਟ ਲਿਆ ਜੀ।
ਵੱਡੇ ਅਫਸਰਾਂ ਨੂੰ ਤੁਸੀਂ ਕੰਪਲੇਂਟ ਕੀਤੀ ਇਸ ਚੀਜ਼ ਦੀ?
ਹਾਂਜੀ, ਕੀਤੀ ਹੈ ਜੀ।
ਕੀ ਕਹਿਣਾ ਉਹਨਾਂ ਦਾ?
ਉਹ ਕਹਿੰਦੇ ਕੋਈ ਨਹੀਂ, ਤੁਹਾਡੇ ਕਾਰਵਾਈ ਇਹਦੇ ਕਰਨੇ ਆ ਜੀ।
ਹੁਣ ਤੁਸੀਂ ਕੀ ਮੰਗ ਕਰ ਰਹੇ ਹੋ?
ਸਰ, MRI ਹੁਣ ਸਵੇਰੇ ਮਿਲਣੀ ਹੈ ਜੀ, ਅੱਜ ਨਹੀਂ ਮਿਲੀ ਨਹੀਂ।
ਜੀ।
ਅਤੇ ਇਹਦੇ ਸਿਰ ਇਹ ਮਤਲਬ ਜੋ ਅਫਸਰ ਕਾਰਵਾਈ ਕਰਨਗੇ, ਸੀਨੀਅਰ ਅਫਸਰ।
BNS ਤਹਿਤ ਅਪਰਾਧਾਂ ਸੰਬੰਧੀ ਕਾਨੂੰਨਾਂ ਵਿੱਚ ਲਿਆਂਦੇ ਗਏ ਬਦਲਾਅ ਸੰਬੰਧੀ ਲੋਕਾਂ ਨੂੰ ਜਾਗਰੂਕ ਕਰਨ ਲਈ ਅੱਜ ਸ਼੍ਰੀ ਮੁਕਤਸਰ ਸਾਹਿਬ ਦੇ ਥਾਣਾ ਸਿਟੀ ਵਿਖੇ ਇੱਕ ਜਾਗਰੂਕਤਾ ਕੈਂਪ ਲਗਾਇਆ ਗਿਆ, ਜਿਸ ਵਿੱਚ ਜ਼ਿਲ੍ਹਾ ਪੁਲਿਸ ਮੁਖੀ ਭਾਗੀਰਥ ਸਿੰਘ ਮੀਨਾ ਵੱਲੋਂ ਅਪਰਾਧਾਂ ਸੰਬੰਧੀ ਬਣੇ ਨਵੇਂ ਕਾਨੂੰਨਾਂ ਸੰਬੰਧੀ ਜਾਣਕਾਰੀ ਦਿੱਤੀ ਗਈ। ਭਾਰਤੀ ਨਿਆਂ ਸੰਹਿਤਾ ਵਿੱਚ ਕਈ ਕਾਨੂੰਨਾਂ ਵਿੱਚ ਸੋਧ ਕਰਕੇ ਬਦਲਾਅ ਲਿਆਂਦਾ ਗਿਆ ਹੈ।
ਅੱਜ ਜੋ ਪੂਰੇ ਭਾਰਤ ਵਰਸ਼ ਦੇ ਵਿੱਚ ਤਿੰਨ ਜੋ ਨਵੇਂ ਕ੍ਰਿਮੀਨਲ ਲਾਜ਼ ਲਾਗੂ ਹੋਏ ਹੈਗੇ, ਉਹਦੇ ਵਿੱਚ ਅਸੀਂ ਹਰ ਥਾਣੇ ਦੇ ਵਿੱਚ ਸਾਡੇ SHO ਸਾਹਿਬਾਨ ਔਰ ਜੀਓ ਸਾਹਿਬਾਨ ਵੱਲੋਂ ਲੋਕਾਂ ਨੂੰ ਬੁਲਾ ਕੇ ਔਰ ਉਹਨਾਂ ਦੇ ਬਾਰੇ ਅਵੇਅਰ ਕੀਤਾ ਗਿਆ ਹੈਗਾ ਕਿ ਕੀ ਕੀ ਨਵੇਂ ਪ੍ਰੋਵੀਜ਼ਨ ਇਹਦੇ ਵਿੱਚ ਐਡ ਕੀਤੇ ਹੋਏ ਹੈਗੇ। ਇਹਦੇ ਨਾਲ ਹੀ ਅਸੀਂ ਜੋ ਸਾਡੀ ਪੁਲਿਸ ਫੋਰਸ ਹੈਗੀ, ਸਾਡੇ ਅਫਸਰ ਸਾਹਿਬਾਨ ਹੈ, ਸਾਰਿਆਂ ਨੂੰ ਅਸੀਂ ਵੱਖ-ਵੱਖ ਟਾਈਮਾਂ ਦੇ ਬੁਲਾ ਕੇ ਔਰ ਜੂਨ ਮੰਥ ਦੇ ਵਿੱਚ ਟ੍ਰੇਨਿੰਗ ਸੈਮੀਨਾਰ ਆਰਗੇਨਾਈਜ਼ ਕਰਵਾਏ ਹੈਗੇ, ਤਾਂ ਕਿ ਸਾਡੀ ਫੋਰਸ ਜੋ ਨਵੇਂ ਕਾਨੂੰਨ ਹੈ उनके बारे में पूरी तरह से ਜਾਣੂ ਹੋ ਸਕੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।